ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਥੋੜ੍ਹਾ ਜਿਹਾ ਲੇਟ ਹੋ ਗਿਆ ਜੀ। ਮੈਂ ਕਿਹਾ ਸੀਗਾ ਵੀ ਅੱਜ ਆਪਾਂ ਅੱਠ ਵਜੇ ਠੀਕ ਲਾਈਵ ਆਵਾਂਗੇ। ਸੋ ਅੱਠ ਵੱਜ ਕੇ ਅੱਠ ਮਿੰਟ ਹੋ ਗਏ। ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰਦਾ ਪਿਆ ਸੀਗਾ। ਸੋ ਹੁਣੇ ਹੀ ਵੀਡੀਓ ਸ਼ੂਟ ਕਰਕੇ ਫ੍ਰੀ ਹੋਇਆ ਵਾਂ। ਸੋ ਸੋਚਿਆ ਵੀ ਜਲਦੀ ਤੋਂ ਜਲਦੀ ਲਾਈਵ ਹੋਈਏ, ਲੇਟ ਹੋ ਗਿਆ ਥੋੜ੍ਹਾ ਜਿਹਾ। ਸੋ ਅਗਰ ਕੋਈ ਮੇਰਾ ਭੈਣ ਭਰਾ ਲਾਈਵ ਬੈਠਾ, ਅਗਰ ਮੇਰੀ ਆਵਾਜ਼ ਕਲੀਅਰ ਆ ਰਹੀ ਹੈ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਮੇਰੀ ਆਵਾਜ਼ ਬਿਲਕੁਲ ਠੀਕ ਆ ਰਹੀ ਆ। ਅਤੇ ਅਗਰ ਕੋਈ ਮੇਰਾ ਭੈਣ ਭਰਾ ਇਸ ਟਾਈਮ ਫ੍ਰੀ ਹੈਗਾ ਤਾਂ ਕਿਸੇ ਦਾ ਕੋਈ ਸਵਾਲ ਜਵਾਬ ਹੈਗਾ ਤਾਂ ਉਹ ਆਪਣਾ ਸਵਾਲ ਜਵਾਬ ਆ ਜਿਹੜਾ ਮੇਰੇ ਨਾਲ ਹੁਣ ਕਲੀਅਰ ਕਰ ਸਕਦਾ ਜੀ, ਹੈ ਨਾ। ਅੱਜ ਕਾਫੀ ਮਤਲਬ ਵੀ ਕਾਲਾਂ ਆਈਆਂ ਮੇਰੇ ਭੈਣ ਭਰਾਵਾਂ ਦੀਆਂ, ਸੋ ਮੈਂ ਪਿਕ ਨਹੀਂ ਕਰ ਸਕਿਆ ਥੋੜ੍ਹਾ ਜਿਹਾ। ਅੱਜ ਮੈਂ ਥੋੜ੍ਹਾ ਜਿਹਾ ਬਿਜ਼ੀ ਚੱਲਦਾ ਪਿਆ ਸੀਗਾ ਅਤੇ ਕਈਆਂ ਦੇ ਮੈਂ ਗੱਲ ਵੀ ਹੋ ਗਈ ਸੀ, ਕਈਆਂ ਨਾਲ ਤਾਂ ਕੋਲ ਪਿਕ ਹੋ ਚੁੱਕੀ ਸੀਗੀ ਅਤੇ ਉਹਨਾਂ ਨਾਲ ਗੱਲਬਾਤ ਵੀ ਹੋ ਗਈ ਸੀਗੀ। ਸੋ ਮੈਂ ਪਹਿਲਾਂ ਹੀ ਥੋੜ੍ਹੇ ਦਿਨ ਪਹਿਲਾਂ ਵੀ ਅਪ ਅਪਡੇਟ ਕੀਤਾ ਸੀਗਾ, ਹੈ ਨਾ, ਆਪਣੀ ਕਮਿਊਨਿਟੀ ਗਾਈਡਲਾਈਨ ਦੇ ਵਿੱਚ ਕਿ ਆਪਾਂ ਲਾਈਵ ਆਵਾਂਗੇ ਅਤੇ ਗੱਲਬਾਤ ਕਰਾਂਗੇ ਆਪਾਂ ਕਿਸੇ ਮੁੱਦੇ ਦੇ ਉੱਤੇ ਆ ਕੇ, ਜਾਂ ਕਿਸੇ ਦਾ ਵੀ ਮੇਰੇ ਭੈਣ ਭਰਾ ਦਾ ਕੋਈ ਸਵਾਲ ਜਵਾਬ ਹੈਗਾ ਵਾ, ਉਹ ਮਤਲਬ YouTube ਜਾਂ ਫੇਸਬੁੱਕ ਹੋ ਗਿਆ, ਉਹਦੇ ਤੋਂ ਮਤਲਬ ਵੀ ਉਹ ਲਾਈਵ ਮਤਲਬ ਵੀ ਅਰਨਿੰਗ ਕਿਵੇਂ ਕਰ ਸਕਦਾ ਵਾ, ਹੈ ਨਾ। ਸੋ ਬਹੁਤ ਸਾਰਿਆਂ ਦੇ ਲੋਕਾਂ ਦੇ ਸਵਾਲ ਸੀਗੇ, ਉਹ ਪੁੱਛਦੇ ਸੀਗੇ ਵੀ ਕਿੰਨੀ ਕੁ ਸਾਨੂੰ ਅਰਨਿੰਗ ਹੋ ਜਾਂਦੀ ਹੈ, ਕਦੋਂ ਹੋ ਜਾਂਦੀ ਹੈ, ਕਿੰਨੇ ਦਿਨਾਂ ਬਾਅਦ ਆਉਂਦੀ ਆ ਅਤੇ ਕਦੋਂ ਆਉਣੀ ਸ਼ੁਰੂ ਹੋ ਜਾਂਦੀ ਆ। ਸੋ ਜੇ ਆਪਾਂ ਗੱਲ ਕਰੀਏ ਵੀ ਸਾਨੂੰ ਜਿਹੜੀ ਲਾਈਵ ਅਰਨਿੰਗ ਹੈ ਜਿਹੜੀ ਸਾਨੂੰ YouTube, Facebook ਤੋਂ, ਦੇਖੋ ਫੇਸਬੁੱਕ ਦਾ ਜਿਹੜਾ ਕ੍ਰਾਈਟੇਰੀਆ ਵਾ ਜੀ ਉਹ ਅਲੱਗ ਤੋਂ ਆ ਅਤੇ ਜਿਹੜਾ YouTube ਦਾ ਕ੍ਰਾਈਟੇਰੀਆ ਵਾ ਇਹ ਹੈਗਾ ਅਲੱਗ ਤੋਂ ਆ ਜੀ। ਸੋ ਇਸ ਕਰਕੇ ਜਿਹੜੀ ਵੀ ਇਹਨਾਂ ਦੀ ਮਤਲਬ ਇਨਕਮ ਹੁੰਦੀ ਆ, ਇਹਨਾਂ ਦੀ ਅਲੱਗ-ਅਲੱਗ ਤੋਂ ਹੁੰਦੀ ਆ। ਜੇ ਆਪਾਂ ਗੱਲ ਕਰੀਏ ਤਾਂ YouTube ਅਤੇ ਫੇਸਬੁੱਕ ਤੋਂ, YouTube ਤੋਂ ਵੀ ਵਧੀਆ ਅਰਨਿੰਗ ਹੋ ਜਾਂਦੀ ਹੈ ਵੈਸੇ, ਬਟ ਜੇ ਇਸ ਸਮੇਂ ਅਪ ਮੰਨ ਕੇ ਚੱਲੀਏ ਤਾਂ ਫੇਸਬੁੱਕ ਤੋਂ ਜ਼ਿਆਦਾ ਅਰਨਿੰਗ ਹੁੰਦੀ ਹੈ ਥੋੜ੍ਹੀ ਜਿਹੀ, ਬਟ ਉਹਦੇ ਤੋਂ YouTube ਤੋਂ ਵੀ ਹੁੰਦੀ ਹੈ, ਬਹੁਤ ਵਧੀਆ ਅਰਨਿੰਗ ਹੁੰਦੀ ਹੈ। YouTube ਤੋਂ ਵੀ ਸਪੋਂਸਰ ਵਗੈਰਾ ਬਹੁਤ ਹੀ ਸਾਰੇ ਮਿਲ ਜਾਂਦਾ। ਜੇ ਤੁਹਾਡਾ ਚੈਨਲ ਅੱਛਾ ਵਧੀਆ ਗਰੋ ਚੱਲਦਾ ਵਾ ਤਾਂ ਤਾਂ ਵੀ ਤੁਹਾਨੂੰ YouTube ਤੋਂ ਵਧੀਆ ਤੁਹਾਨੂੰ ਅਰਨਿੰਗ ਹੋਣੀ ਸ਼ੁਰੂ ਹੋ ਜਾਂਦੀ ਆ। ਹੋਰ ਕਿਸੇ ਕੋਈ ਮੇਰੇ ਭੈਣ ਭਰਾ ਦਾ ਕੋਈ ਸਵਾਲ ਜਵਾਬ ਹੈਗਾ ਤਾਂ ਉਹ ਪੁੱਛ ਸਕਦਾ ਜੀ, ਹੈ ਨਾ।
ਅਗਰ ਕੋਈ ਮੈਨੂੰ ਅੱਜ ਵੀ ਲੱਗਦਾ SUNDAY ਕਰਕੇ ਅੱਜ ਸਾਰੇ ਬਿਜ਼ੀ ਲੱਗਦੇ ਆ ਮੈਨੂੰ, ਹੈ ਨਾ। ਜੇ ਕੋਈ ਨਹੀਂ ਹੈਗਾ ਲਾਈਵ ਤਾਂ ਜਿਹੜੀ ਆਪਾਂ ਗੱਲ ਕਰਨੀ ਸੀਗੀ ਆਪਾਂ ਗੱਲ ਕਰ ਲੈਂਦੇ ਹਾਂ ਜੀ, ਹੈ ਨਾ। ਸੋ ਜਿਵੇਂ ਕਿ ਮੈਂ ਪਹਿਲਾਂ ਹੁਣ ਤੁਹਾਨੂੰ ਦੱਸ ਕੇ ਹਟਿਆ ਨਾ, ਜਿਹੜੇ ਕਈ ਮੇਰੇ ਭੈਣ ਭਰਾਵਾਂ ਦੇ ਸਵਾਲ ਇਹ ਸੀ, ਉਹ ਪੁੱਛਦੇ ਸੀ ਵੀ ਸਾਨੂੰ YouTube ਤੋਂ ਅਰਨਿੰਗ ਕਿੰਨੀ ਕੁ ਹੋ ਜਾਂਦੀ ਆ, ਉਹਨਾਂ ਦੇ ਮਤਲਬ ਇੰਨੇ ਸੀ, ਉਹ ਮੈਂ ਦੱਸ ਚੁੱਕਿਆ ਵਾਂ। ਸੋ ਹੋਰ ਵੀ ਮੈਂ ਆਪਣੇ ਚੈਨਲ ਦੇ ਉੱਤੇ ਬਹੁਤ ਸਾਰੇ ਇਹੋ ਜਿਹੇ ਬਿਜ਼ਨਸ ਆਈਡੀਆ ਬਾਰੇ ਪਾਏ ਹੋਏ ਵਾ, ਜਿਨ੍ਹਾਂ ਤੋਂ ਤੁਸੀਂ ਮਤਲਬ ਵੀ ਬਹੁਤ ਸਾਰੀ ਵਧੀਆ ਤੁਸੀਂ ਅਰਨਿੰਗ ਤੁਸੀਂ ਕਰ ਸਕਦੇ ਹੋ। ਸੋ ਅਗਰ ਜੇ ਆਪਾਂ ਗੱਲ ਕਰੀਏ, ਮਤਲਬ ਵੀ ਦੇਖੋ ਵੀ ਸਾਨੂੰ ਅਸਲ ਦੇ ਵਿੱਚ ਅਸੀਂ ਪਤਾ ਕੀ ਹੈ, ਮਤਲਬ ਵੀ ਸਾਨੂੰ ਲੋਕਾਂ ਨੂੰ ਕਿਸੇ ਨੇ ਸਹੀ ਤਰੀਕੇ ਨਾਲ ਸਾਨੂੰ ਗਾਈਡ ਨਹੀਂ ਕੀਤਾ ਹੈਗਾ। ਅਗਰ ਸਾਨੂੰ ਕਿਸੇ ਨੇ ਸਹੀ ਤਰੀਕੇ ਨਾਲ ਗਾਈਡ ਕੀਤਾ ਹੁੰਦਾ ਤਾਂ ਆਪਾਂ ਸਾਰੇ ਹੁਣ ਜਿੰਨੇ ਵੀ ਹੈਗੇ ਆ ਤਾਂ ਆਪਾਂ ਵਧੀਆ ਪੈਸੇ ਆਪਾਂ ਇਨਕਮ ਕਰਨੀ ਸ਼ੁਰੂ ਕਰ ਦੇਣੀ ਸੀਗੀ। ਬਟ ਤੁਸੀਂ you YouTube ਦੇ ਉੱਤੇ ਜਾ ਕੇ ਦੇਖ ਲਓ, ਜਿਹੜੇ ਮਰਜ਼ੀ ਪਲੇਟਫਾਰਮ ਦੇ ਉੱਤੇ ਚਲੇ ਜਾਓ, ਸਾਨੂੰ ਮਤਲਬ ਕੋਈ ਵਧੀਆ ਤਰੀਕੇ ਨਾਲ ਸਾਨੂੰ ਗਾਈਡ ਨਹੀਂ ਕਰਦਾ ਹੈਗਾ। ਸੋ ਮੈਂ ਦੇਖਿਆ ਵਾ ਜਿਹੜੇ ਸਾਡੇ ਪੰਜਾਬ ਦੇ ਵੀ ਕਾਫੀ ਯੂਟਿਊਬਰ ਹੈਗੇ ਨੇ, ਮੈਂ ਉਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦਾ, ਉਹ ਬਹੁਤ ਹੀ ਵਧੀਆ ਇਨਕਮ ਕਰਦੇ ਨੇ YouTube ਦੇ ਉੱਤੇ। ਬਟ ਪ੍ਰੋਬਲਮ ਕੀ ਆ, ਉਹ ਸਾਨੂੰ ਸਹੀ ਤਰੀਕੇ ਨਾਲ ਦੱਸਦੇ ਨਹੀਂ ਹੈਗੇ, ਗਾਈਡ ਨਹੀਂ ਕਰਦੇ ਹੈਗੇ। ਅਤੇ ਜਿਹੜੇ ਪਹਿਲਾਂ ਤੋਂ ਹੀ ਕਮਾ ਰਹੇ ਸੀਗੇ, ਜਦੋਂ ਤੋਂ YouTube ਆਈ ਹੀ ਸੀ, ਉਹਨਾਂ ਨੂੰ ਪਤਾ ਸੀਗਾ ਵੀ ਸਾਨੂੰ ਪੈਸੇ ਮਿਲਦੇ ਆ, ਉਹ ਉਦੋਂ ਤੋਂ ਹੀ ਕਮਾ ਰਹੇ ਨੇ। ਬਟ ਉਹਨਾਂ ਨੇ ਕਦੇ ਸਾਨੂੰ ਸਹੀ ਤਰੀਕੇ ਨਾਲ ਗਾਈਡ ਨਹੀਂ ਕੀਤਾ। ਇਹ ਮੈਨੂੰ ਨਹੀਂ ਪਤਾ ਹੈਗਾ ਵੀ ਉਹਨਾਂ ਨੇ ਸਾਨੂੰ ਕਿਉਂ ਨਹੀਂ ਗਾਈਡ ਕੀਤਾ ਹੈਗਾ। ਸੋ ਹੁਣ ਮੈਨੂੰ ਨੌਲੇਜ ਆਈ ਆ, ਹੈ ਨਾ, ਜਿੰਨੀ ਕੁ ਮੈਨੂੰ ਨੌਲੇਜ ਹੈਗੀ ਆ, ਅਤੇ ਮੈਂ ਉਹ ਤੁਹਾਡੇ ਸਾਰਿਆਂ ਨਾਲ, ਜਿੰਨੇ ਵੀ ਮੇਰੇ ਭੈਣ ਭਰਾ ਹੈਗੇ ਨੇ, ਮੈਂ ਉਹਨਾਂ ਨਾਲ ਸ਼ੇਅਰ ਕਰੀ ਜਾਂਦਾ ਵਾਂ ਅਤੇ ਉਹਨਾਂ ਨੂੰ ਦੱਸੀ ਜਾਂਦਾ ਵਾਂ ਵੀ ਤੁਸੀਂ ਮਤਲਬ ਵੀ YouTube ਦੇ ਫੇਸਬੁੱਕ, ਇੰਸਟਾਗ੍ਰਾਮ, ਟੈਲੀਗ੍ਰਾਮ, WhatsApp ਹੋ ਗਿਆ, ਹੈ ਨਾ, ਇਹਨਾਂ ਤੋਂ ਤੁਸੀਂ ਚੈਨਲ ਬਣਾ ਕੇ ਤੁਸੀਂ ਵਧੀਆ ਇਨਕਮ ਤੁਸੀਂ ਕਿੱਦਾਂ ਕਰ ਸਕਦੇ ਹੋ। ਸੋ ਮੇਰਾ ਦੱਸਣਾ ਤੁਹਾਨੂੰ ਫਰਜ਼ ਹੈ ਜੀ, ਹੈ ਨਾ, ਅਤੇ ਤੁਹਾਨੂੰ ਸਹੀ ਤਰੀਕੇ ਨਾਲ ਸਹੀ ਰਸਤੇ ਦੇ ਵਿੱਚ ਪਾਉਣਾ, ਸਹੀ ਤਰੀਕੇ ਨਾਲ ਤੁਹਾਨੂੰ ਗਾਈਡ ਕਰਨਾ, ਉਹ ਮੇਰਾ ਫਰਜ਼ ਆ। ਹੁਣ ਕੰਮ ਕਰਨਾ ਨਾ ਕਰਨਾ ਉਹ ਤੁਹਾਡੇ ਉੱਤੇ ਡਿਪੈਂਡ ਕਰਦਾ ਵਾ, ਤੁਸੀਂ ਕੰਮ ਕਰੋ ਜਾਂ ਫਿਰ ਤੁਸੀਂ ਨਾ ਕਰੋ, ਉਹ ਮੇਰੇ ਲਈ ਉਹ ਨਹੀਂ ਹੈਗਾ। ਮੇਰਾ ਕੰਮ ਆ ਜਿਹੜਾ, ਮੈਂ ਤੁਹਾਨੂੰ ਸਹੀ ਤਰੀਕੇ ਨਾਲ ਸਹੀ ਗਾਈਡ ਕਰ ਰਿਹਾ ਵਾਂ। ਸੋ ਜਿਹੜੇ ਮੈਂ ਜਿੰਨੇ ਵੀ ਤੁਹਾਨੂੰ ਵਰਕ ਦੱਸੇ ਨੇ ਆਪਣੇ ਚੈਨਲ ਦੇ ਉੱਤੇ, ਮੈਂ ਤੁਹਾਨੂੰ ਸਾਰੇ ਇਹੀ ਵਰਕ ਦੱਸੇ ਨੇ ਵੀ ਕਿ ਤੁਸੀਂ ਮਤਲਬ ਵੀ ਜ਼ੀਰੋ ਇਨਵੈਸਟਮੈਂਟ, ਤੁਸੀਂ ਆਪਣੀ ਜੇਬ ਦੇ ਵਿੱਚੋਂ ਕੋਈ ਵੀ ਇੱਕ ਰੁਪਈਆ ਤੱਕ ਨਹੀਂ ਤੁਸੀਂ ਮਤਲਬ ਵੀ ਇਨਵੈਸਟ ਕਰਨਾ ਹੈਗਾ। ਅਤੇ ਬਿਨਾਂ ਇਨਵੈਸਟ ਕੀਤੇ ਬਿਨਾਂ ਤੁਸੀਂ ਮਹੀਨੇ ਦੇ ਤੁਸੀਂ ਬਹੁਤ ਵਧੀਆ ਤੁਸੀਂ ਪੈਸੇ ਤੁਸੀਂ ਅਰਨ ਕਰ ਸਕਦੇ ਹੋ ਫੇਸਬੁੱਕ ਤੋਂ, YouTube ਤੋਂ, ਟੈਲੀਗ੍ਰਾਮ ਤੋਂ, WhatsApp ਤੋਂ। ਦੇਖੋ, ਜਿਹੜੀ ਮੈਂ ਤੁਹਾਨੂੰ ਚੀਜ਼ਾਂ ਦੇ ਬਾਰੇ ਦੱਸਦਾ ਵਾਂ ਵੀ ਤੁਸੀਂ ਇੱਥੋਂ ਪੈਸੇ ਤੁਸੀਂ ਵਧੀਆ ਕਮਾ ਸਕਦੇ ਹੋ, ਇਹ ਜਿਹੜੇ ਸੋਸ਼ਲ ਮੀਡੀਆ ਨੇ, ਪੰਜ ਸੋਸ਼ਲ ਮੀਡੀਆ ਨੇ, ਇਹ ਅਸੀਂ ਰੋਜ਼ਾਨਾ ਦੇ ਵਿੱਚ ਅਸੀਂ ਵਰਤਦੇ ਹਾਂ। ਅਸੀਂ ਦੇਖ ਲਓ, ਜੇ ਆਪਾਂ YouTube ਦੀ ਗੱਲ ਕਰੀਏ, YouTube ਵੀ ਅਸੀਂ ਯੂਜ਼ ਕਰਦੇ ਹਾਂ, ਫੇਸਬੁੱਕ ਦੀ ਗੱਲ ਕਰੀਏ, ਫੇਸਬੁੱਕ ਵੀ ਅਸੀਂ ਚਲਾਉਂਦੇ ਹਾਂ, WhatsApp ਦੀ ਗੱਲ ਕਰੀਏ ਤਾਂ WhatsApp ਅਸੀਂ ਬਹੁਤ ਜ਼ਿਆਦਾ ਚਲਾਉਂਦੇ ਹਾਂ, ਇੰਸਟਾਗ੍ਰਾਮ ਦੀ ਗੱਲ ਕਰੀਏ ਆਪਾਂ ਇੰਸਟਾਗ੍ਰਾਮ ਵੀ ਚਲਾਉਂਦੇ ਹਾਂ, ਟੈਲੀਗ੍ਰਾਮ ਦੀ ਗੱਲ ਕਰੀਏ ਤਾਂ ਆਪਾਂ ਟੈਲੀਗ੍ਰਾਮ ਵੀ ਆਪਾਂ ਚਲਾਉਂਦੇ ਹੀ ਚਲਾਉਂਦੇ ਹਾਂ। ਸੋ ਇਸ ਕਰਕੇ ਇਹ ਜਿਹੜੇ ਪੰਜ ਪਲੇਟਫੋਰਮ ਨੇ, ਇਹਨਾਂ ਤੋਂ ਤੁਸੀਂ ਇਨਕਮ ਵੀ ਬਹੁਤ ਸੋਹਣੀ ਕਰ ਸਕਦੇ ਹੋ, ਬਟ ਐਵੇਂ ਤੁਹਾਨੂੰ ਗਾਈਡਨੈਸ ਹੋਣੀ ਚਾਹੀਦੀ ਆ। ਸੋ ਇਸੇ ਕਰਕੇ ਮੈਂ ਆਪਣਾ ਜਿਹੜਾ YouTube channel ਆ ਇਹ ਓਪਨ ਕੀਤਾ ਵਾ ਵੀ ਮੇਰਾ ਵੀ ਇਹ ਹੈ ਵੀ ਮੈਂ ਯਾਰ ਤੁਹਾਨੂੰ ਦੱਸ ਸਕਾਂ ਕੁਛ ਵੀ ਤੁਸੀਂ ਇਹ ਪੰਜ ਪਲੇਟਫੋਰਮਾਂ ਤੋਂ ਤੁਸੀਂ ਕਿਵੇਂ ਪੈਸਾ ਕਮਾ ਸਕਦੇ ਹੋ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ ਵਾਂ ਕਿ ਵੀ ਤੁਸੀਂ ਕਿੰਨਾ ਪੈਸਾ ਤੁਸੀਂ ਕਮਾ ਸਕਦੇ ਹੋ।
ਤੁਸੀਂ ਜੇ ਆਪਾਂ ਸੋਚਿਆ ਜਾਵੇ ਨਾ, ਦੇਖੋ YouTube ਨੂੰ ਜੇ ਆਪਾਂ ਕਹਿ ਦਈਏ ਵੀ ਪੈਸਿਆਂ ਦਾ ਦਰਖਤ ਤਾਂ ਨਹੀਂ ਮੈਂ ਕਹਿੰਦਾ, ਇਹ ਮੈਂ ਇਹਨੂੰ ਪੈਸਿਆਂ ਦੀ ਖਦਾਨ ਕਹੂੰਗਾ। ਤੁਸੀਂ ਜਿੰਨੇ ਚਾਹੋ ਤੁਸੀਂ ਇਹ ਤੋਂ ਉਨੇ ਹੀ ਤੁਸੀਂ ਪੈਸੇ ਕਮਾ ਸਕਦੇ ਹੋ। YouTube ਇੱਕ ਇਹੋ ਜਿਹਾ ਜ਼ਰੀਆ ਵਾ ਜਿਹੜਾ ਤੁਹਾਡੇ ਸਾਰੇ ਸੁਪਨੇ ਤੁਹਾਡੇ ਸਾਕਾਰ ਕਰ ਦੇਗਾ। YouTube ਹੋ ਗਿਆ, ਫੇਸਬੁੱਕ ਹੋ ਗਿਆ, ਇੰਸਟਾਗ੍ਰਾਮ ਹੋ ਗਿਆ, ਹੈ ਨਾ। ਅਗਰ ਤੁਸੀਂ ਇਹਨਾਂ 'ਤੇ ਤੁਸੀਂ ਦਿਲ ਲਾ ਕੇ ਤੁਸੀਂ ਕੰਮ ਕਰਦੇ ਹੋ ਨਾ, ਮਿਹਨਤ ਕਰਦੇ ਹੋ, ਤੁਸੀਂ ਇੱਕ ਟੋਪਿਕ ਨੂੰ ਫੜ ਕੇ ਤੁਸੀਂ ਕੰਮ ਕਰਦੇ ਹੋ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਕਿ ਯਾਰ ਜੋ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸੋਚਿਆ ਵਾ, ਜੋ ਤੁਸੀਂ ਅਚੀਵ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਹ ਤੁਹਾਡੇ YouTube ਤੁਹਾਡੇ ਸਾਰੇ ਸੁਪਨੇ ਪੂਰੇ ਕਰ ਦੇਊਗਾ। ਇਹਦੇ ਤੋਂ ਇੰਨੀ ਕਮਾਈ ਹੁੰਦੀ ਆ, ਇੰਨੀ ਬਹੁਤ ਸਾਰੀ ਕਮਾਈ ਹੁੰਦੀ ਆ। ਬਹੁਤ ਸਾਰੇ ਲੋਕ ਨੇ ਜਿਹੜੇ ਮਤਲਬ ਵੀ ਬਹੁਤ ਹੀ ਵਧੀਆ ਇਨਕਮ ਕਰਦੇ ਨੇ। ਹੁਣ ਮੇਰਾ ਇੱਕ ਜਾਣਕਾਰੀ ਸੀਗਾ ਬੰਦਾ, ਉਹਦੀ ਹੁਣ ਮੰਥਲੀ ਇਨਕਮ ਆਈ ਆ ਉਹਦੀ ਉਹਦੀ YouTube ਦੇ ਉੱਤੋਂ ਉਹਦੀ ਯਾਰ ਬਹੁਤ ਹੀ ਜ਼ਿਆਦਾ ਇਨਕਮ ਆਈ ਆ ਉਹਦੀ। ਮੈਂ ਦੇਖ ਕੇ ਹੈਰਾਨ ਰਹਿ ਗਿਆ। ਉਹਦੀ ਮਹੀਨੇ ਦੀ, ਤੁਸੀਂ ਵਿਸ਼ਵਾਸ ਨਹੀਂ ਕਰੋਗੇ, ਤੁਸੀਂ ਮੰਨੋਗੇ ਨਹੀਂ, ਤੁਸੀਂ ਕਹੋਗੇ ਯਾਰ ਨਹੀਂ, ਮਤਲਬ ਵੀ ਹੋ ਨਹੀਂ ਸਕਦਾ ਹੈਗਾ ਇਹ। ਉਹਦੀ ਯਾਰ ਮਤਲਬ ਵੀ ਮੰਨ ਕੇ ਚੱਲੋ ਯਾਰ ਉਹਦੀ ਉੱਨੀ ਲੱਖ ਛਿਆਨਵੇਂ ਹਜ਼ਾਰ ਰੁਪਈਆ ਉਹਦੀ ਜਿਹੜੀ YouTube ਤੋਂ ਉਹਦੀ ਅਰਨਿੰਗ ਹੋਈ ਆ, ਉੱਨੀ ਲੱਖ ਛਿਆਨਵੇਂ ਹਜ਼ਾਰ। ਦੇਖ ਲਓ ਉੱਨੀ ਲੱਖ ਛਿਆਨਵੇਂ ਹਜ਼ਾਰ ਕਿੰਨੇ ਹੁੰਦੇ ਆ। ਸੋ ਮੈਂ ਇਸ ਕਰਕੇ ਵੀ ਤੁਹਾਨੂੰ ਇਹੀ ਚੀਜ਼ ਦੇ ਬਾਰੇ ਤੁਹਾਨੂੰ ਗਾਈਡ ਕਰਦਾ ਪਿਆ ਵਾਂ ਵੀ ਕਿ ਹੈ ਨਾ, ਜਿੰਨੇ ਵੀ ਮੇਰੇ ਭੈਣ ਭਰਾ ਮੇਰੇ ਚੈਨਲ ਦੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਵਾ, ਹੈ ਨਾ, ਅਤੇ ਉਹ ਮਤਲਬ ਯਾਰ ਕੰਮ ਕਰਨਾ YouTube ਦੇ ਉੱਤੇ ਸ਼ੁਰੂ ਕਰ ਦਿਓ, ਅਤੇ ਤੁਹਾਨੂੰ ਮੈਂ ਗਰੰਟੀ ਦਿੰਦਾ ਵਾਂ ਕਿ ਤੁਸੀਂ ਬਹੁਤ ਹੀ ਵਧੀਆ ਤੁਸੀਂ ਇਨਕਮ ਕਰਨੀ ਸ਼ੁਰੂ ਕਰ ਦੋਗੇ। ਸਨ ਕਰ ਸਿੱਖੋ, ਸੁਣ ਕਰ ਸਿੱਖੋ। ਹਾਂਜੀ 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 ਭਾਜੀ, ਕੀ ਹਾਲ ਆ ਜੀ? ਵੀਰ ਆਵਾਜ਼ ਸਹੀ ਆ ਰਹੀ? ਓਕੇ, ਸਹੀ ਆ ਰਹੀ ਆਵਾਜ਼ ਭਾਜੀ? ਸੋ ਹੋਰ ਕੋਈ ਮੇਰਾ ਭੈਣ ਭਰਾ ਜੇ ਅਗਰ ਕਿਸੇ ਦਾ ਕੋਈ ਵੀ ਸਵਾਲ ਜਵਾਬ ਹੈਗਾ ਜੀ, ਹੈ ਨਾ, ਕੋਈ ਪੁੱਛਣਾ ਚਾਹੁੰਦਾ ਜਾਂ ਕਿਸੇ ਵੀ ਰਿਗਾਰਡਿੰਗ ਹੈ ਨਾ ਸੋਸ਼ਲ ਮੀਡੀਆ ਤੋਂ ਵੀ ਪੈਸੇ ਕਿਵੇਂ ਕਮਾਏ ਜਾ ਸਕਦੇ ਆ, ਤਾਂ ਉਹ ਮੈਨੂੰ ਪੁੱਛ ਸਕਦਾ ਅਗਰ ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਾਊਟ ਆ, ਕਿਉਂਕਿ ਮੈਂ ਆਲਰੇਡੀ ਹੀ ਪਹਿਲਾਂ ਹੀ ਮੈਂ ਆਪਣੇ ਚੈਨਲ ਦੇ ਉੱਤੇ ਬਹੁਤ ਸਾਰੀਆਂ ਵੀਡੀਓ ਮੈਂ ਅਪਲੋਡ ਕਰਦਾ ਵਾਂ। ਸੋ ਮੇਰੇ ਕੋਲ ਬਹੁਤ ਸਾਰਾ ਇਹੋ ਜਿਹਾ ਕੰਟੈਂਟ ਪਿਆ ਵਾ ਵੀ ਮੈਂ ਤੁਹਾਨੂੰ ਦੱਸਦਾ ਰਹਾਂ ਵੀ ਤੁਸੀਂ ਇਸ ਟੋਪਿਕ ਦੇ ਉੱਤੇ ਕੰਮ ਕਰੋ ਜਾਂ ਇਸ ਟੋਪਿਕ ਦੇ ਉੱਤੇ ਤੁਸੀਂ ਕੰਮ ਕਰੋ, ਹੈ ਨਾ। ਸੋ ਤੁਸੀਂ ਉਸ ਟੋਪਿਕ 'ਤੇ ਕੰਮ ਕਰਨਾ ਸ਼ੁਰੂ ਕਰ ਦਿਓ। ਯਾਰ ਮੈਂ ਹੈਰਾਨ ਆ, ਅਜੇ ਦੋ ਤਿੰਨ ਬੰਦੇ ਹੀ ਮੇਰੇ ਨਾਲ ਜੁੜੇ ਆ, ਜਦ ਕਿ ਜਿਹੜੇ ਮੇਰੇ ਸਬਸਕ੍ਰਾਈਬਰ ਨੇ ਉਹ ਅੱਠ ਹਜ਼ਾਰ ਸਬਸਕ੍ਰਾਈਬਰ ਹੋ ਗਏ ਆ ਮੇਰੇ। ਸੋ ਹੈਰਾਨ ਆ ਵੀ ਯਾਰ ਅੱਠ ਹਜ਼ਾਰ ਦੇ ਵਿੱਚੋਂ ਸਿਰਫ ਦੋ ਬੰਦੇ ਹੀ ਐਕਟਿਵ ਨੇ ਲਾਈਵ ਦੇ ਵਿੱਚ, ਕਮਾਲ ਦੀ ਗੱਲ ਆ। ਜਾਂ ਤਾਂ ਫਿਰ ਮੈਨੂੰ ਲੱਗਦਾ ਉਹਨਾਂ ਕੋਲ ਨੋਟੀਫਿਕੇਸ਼ਨ ਆ ਜਿਹੜਾ, ਉਹ ਨੋਟੀਫਿਕੇਸ਼ਨ ਨਹੀਂ ਪਹੁੰਚ ਰਿਹਾ ਚੰਗੀ ਤਰ੍ਹਾਂ। YouTube ਜਿਹੜੀ ਜਿਹੜੀ ਉਹ ਨੋਟੀਫਿਕੇਸ਼ਨ ਨਹੀਂ ਪਹੁੰਚਾ ਰਹੀ ਜਿਹੜੇ ਮੇਰੇ ਸਬਸਕ੍ਰਾਈਬਰ ਨੇ, ਕਿਉਂਕਿ ਅੱਠ ਹਜ਼ਾਰ ਦੇ ਪਿੱਛੇ ਦੋ ਬੰਦੇ ਹੀ ਮੇਰੀ ਲਾਈਵ ਦੇ ਵਿੱਚ ਆਉਣ। ਹਾਂ ਸੱਚ ਇਹ ਵੀ ਆ ਵੀ ਕਈ ਥਾਵਾਂ 'ਤੇ ਨੈੱਟ ਵੀ ਬੰਦ ਆ, ਹਰਿਆਣੇ ਦੇ ਵਿੱਚੋਂ ਮੇਰੀ ਆਡੀਅੰਸ ਕਾਫੀ ਆ, ਹੈ ਨਾ, ਅਤੇ ਉੱਧਰਲੇ ਪਾਸੇ ਨੈੱਟ ਆਲਰੇਡੀ ਹਫ਼ਤੇ ਤੋਂ ਬੰਦ ਪਿਆ ਵਾ ਅਤੇ ਆਪਣੇ ਪੰਜਾਬ ਦੇ ਵਿੱਚ ਵੀ ਕਈ ਥਾਵਾਂ 'ਤੇ ਨੈੱਟ ਬੰਦ ਹੈਗਾ ਮੈਨੂੰ ਲੱਗਦਾ ਨਾ। ਸੋ ਅਗਰ ਕੋਈ ਮੇਰਾ ਵੀਰ ਹੈਗਾ ਜਿੱਥੇ ਮਤਲਬ ਜਿਹਨੂੰ ਪਤਾ ਵੀ ਸਾਡੇ ਇੱਧਰ ਨੈੱਟ ਨਹੀਂ ਚੱਲਦਾ, ਮੈਨੂੰ ਲੱਗਦਾ ਸੰਗਰੂਰ ਵਾਲੇ ਪਾਸੇ, ਪਟਿਆਲੇ ਵਾਲੇ ਪਾਸੇ ਮਤਲਬ ਵੀ ਨੈੱਟ ਨਹੀਂ ਚੱਲ ਰਿਹਾ, ਉੱਧਰ ਬੰਦ ਕੀਤਾ ਹੋਇਆ ਗੌਰਮੈਂਟ ਨੇ। ਵੀਰ ਜੀ, ਸ਼ੋਰਟ ਵੀਡੀਓ 'ਤੇ ਵਿਊ ਨਹੀਂ ਆਉਂਦੇ, ਅਜੇ ਤੱਕ ਇੱਕ ਵਿਊ ਨਹੀਂ ਆਇਆ ਜੀ। ਭਾਅ ਜੀ, ਤੁਸੀਂ ਕਿਸ ਟੋਪਿਕ ਦੇ ਉੱਤੇ ਤੁਸੀਂ ਸ਼ੋਰਟ ਵੀਡੀਓਜ਼ ਪਾਉਂਦੇ ਹੋ? ਕਿਉਂਕਿ ਸ਼ੋਰਟ ਵੀਡੀਓਜ਼ 'ਤੇ ਤਾਂ ਭਾਅ ਜੀ ਬਹੁਤ ਹੀ ਵਿਊ ਆਉਂਦੇ ਨੇ। ਆ ਮੈਂ ਦੇਖ ਲਓ, ਅਜੇ ਥੋੜ੍ਹੀ ਦੇਰ ਹੋਈ ਹੈ ਮੈਂ ਵਿਊ ਵੀਡੀਓ ਅਪਲੋਡ ਕੀਤੀ ਹੈ ਸ਼ੋਰਟ, ਅਤੇ ਮੇਰੇ ਪੱਚੀ ਸੌ ਵਿਊ ਆ ਗਏ ਸ਼ੋਰਟ ਵੀਡੀਓ ਦੇ ਉੱਤੇ ਹੀ। ਹਜੇ ਮੇਰੇ ਖਿਆਲ 'ਚ ਦੋ ਘੰਟੇ ਹੋਏ ਹੋਣੇ, ਮਸਾਂ ਦੋ ਘੰਟੇ ਹੀ ਹੋਏ ਆ। ਮੈਂ ਚਾਲੀ ਕੁ ਸੈਕਿੰਡ ਦੀ ਇੱਕ ਵੀਡੀਓ ਪਾਈ ਆ ਅਤੇ ਉਹਦੇ 'ਤੇ ਪੱਚੀ ਸੌ ਵਿਊ ਆ ਗਏ। ਮੇਰਾ ਇੱਕ ਸਪੋਰਟਸ ਦਾ, ਫਿਟਨੈਸ ਦਾ ਚੈਨਲ ਆ, ਉਹਦੇ 'ਤੇ। ਸੋ ਤੁਸੀਂ ਭਾਅ ਜੀ ਹੈਸ਼ਟੈਗ ਜ਼ਰੂਰ ਲਗਾਇਆ ਕਰੋ ਆਪਣੇ ਸ਼ੋ ਆਪਣੀ ਜਿਹੜਾ ਤੁਸੀਂ ਸ਼ੋਰਟ ਪਾਉਂਦੇ ਹੋ ਨਾ, ਉਹਦੇ ਵਿੱਚ ਹੈਸ਼ਟੈਗ ਦੀ ਜ਼ਰੂਰ ਵਰਤੋਂ ਕਰਿਆ ਕਰੋ ਅਤੇ ਟਾਈਟਲ ਵੀ ਵਧੀਆ ਜਿਹਾ ਲਿਖਿਆ ਕਰੋ, ਡਿਸਕ੍ਰਿਪਸ਼ਨ ਵੀ ਤੁਸੀਂ ਮਤਲਬ ਵੀ ਵਧੀਆ ਜਿਹਾ ਲਿਖ ਕੇ ਪਾਇਆ ਕਰੋ, ਉਹਦੇ ਨਾਲ ਵਿਊ ਬਹੁਤ ਛੇਤੀ ਆਉਂਦੇ ਨੇ। ਸੋ ਅਗਰ ਕੋਈ ਮੇਰਾ ਭੈਣ ਭਰਾ ਹੈਗਾ ਵਾ ਤਾਂ ਦੇਖੋ, ਜੇ ਆਪਾਂ ਗੱਲ ਕਰੀਏ ਵੀ ਕਈ ਕਹਿੰਦੇ ਨੇ ਕਿ ਭਾਅ ਜੀ ਮਤਲਬ ਸਾਡਾ ਨਾ ਜਿਹੜਾ ਚੈਨਲ ਆ ਉਹ ਗਰੋ ਨਹੀਂ ਕਰ ਰਿਹਾ ਹੈਗਾ, ਮਤਲਬ ਵੀ ਕਿਸੇ ਤਰ੍ਹਾਂ ਵੀ। ਉਹ ਪਤਾ ਕੀ ਚੱਕਰ ਆ, ਦੇਖੋ ਜੇ ਆਪਾਂ ਕਿਸਮਤ ਦੀ ਗੱਲ ਕਰੀਏ, ਕਿਸਮਤ ਨਹੀਂ ਹੈ ਨਾ, ਇਹ ਸਾਰੀ ਸਾਇੰਸ ਦੀ ਖੇਡ ਹੈ ਸਾਰੀ। ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਤੁਸੀਂ ਟੋਪਿਕ ਕੀ ਲਗਾਉਣਾ ਵਾ, ਹੈ ਨਾ, ਟੋਪਿਕ ਕੀ ਲਿਖਣਾ ਵਾ, ਟਾਈਟਲ ਤੁਹਾਡਾ ਕਿਹੋ ਜਿਹਾ ਹੋਣਾ ਚਾਹੀਦਾ, ਡਿਸਕ੍ਰਿਪਸ਼ਨ ਦੇ ਵਿੱਚ ਤੁਸੀਂ ਕੀ ਲਿਖਣਾ, ਥੰਬਨੇਲ ਤੁਸੀਂ ਕਿੱਦਾਂ ਦਾ ਲਿਖਣਾ। ਜਿੰਨਾ ਵਧੀਆ ਤੁਹਾਡਾ ਥੰਬਨੇਲ ਹੋਊਗਾ, ਉਨਾ ਵਧੀਆ ਮਤਲਬ ਵੀ ਤੁਹਾਡੀ ਵੀਡੀਓ ਦੇ ਵਾਇਰਲ ਹੋਣ ਦੇ ਚਾਂਸ ਜ਼ਿਆਦਾ ਹੋਣਗੇ। ਸੋ ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਵੀ ਆਪਣਾ ਜਿਹੜਾ ਥੰਬਨੇਲ ਆ ਤੁਹਾਡਾ, ਉਹਨੂੰ ਤੁਸੀਂ ਵਧੀਆ ਤੋਂ ਵਧੀਆ ਬਣਾਉਣ ਦੀ ਕੋਸ਼ਿਸ਼ ਕਰਿਆ ਕਰੋ ਜੀ, ਥੰਬਨੇਲ ਨੂੰ ਆਪਣੇ ਨੂੰ। ਸੋ ਅਗਰ ਕੋਈ ਮੇਰਾ ਭੈਣ ਭਰਾ ਹੈਗਾ, ਅਗਰ ਕਿਸੇ ਦਾ ਕੋਈ ਸਵਾਲ ਜਵਾਬ ਹੈਗਾ ਵਾ ਜਾਂ ਉਹ ਕਿਸੇ ਵੀ ਟੋਪਿਕ ਦੇ ਬਾਰੇ ਮੈਨੂੰ ਪੁੱਛਣਾ ਚਾਹੁੰਦਾ ਤਾਂ ਉਹ ਮੈਨੂੰ ਹੁਣ ਪੁੱਛ ਸਕਦਾ ਜੀ। ਆਪਾਂ ਦਸ ਪੰਦਰਾਂ ਮਿੰਟ ਹੋਰ ਲਾਈਵ ਹੋਵਾਂਗੇ ਅਤੇ ਅੱਠ ਵੀਹ ਹੋ ਚੱਲੇ ਆ ਅਤੇ ਆਪਾਂ ਅੱਠ ਪੱਚੀ ਛੱਬੀ ਤੱਕ ਹੀ ਮੇਰੇ ਖਿਆਲ 'ਚੋਂ ਔਨਲਾਈਨ ਲਾਈਵ ਹੋਵਾਂਗੇ। ਉਸ ਤੋਂ ਬਾਅਦ ਮੈਨੂੰ ਵੀ ਥੋੜ੍ਹੇ ਜਿਹੇ ਕੰਮ ਆ, ਮੈਂ ਵੀਡੀਓ ਸ਼ੂਟ ਥੋੜ੍ਹੀ ਜਿਹੀ ਕੁਛ ਕਰ ਲਈਆਂ ਨੇ ਅਤੇ ਦੋ ਕੁ ਮੈਂ ਵੀਡੀਓ ਹੋਰ ਸ਼ੂਟ ਕਰਨੀਆਂ ਨੇ, ਕਿਉਂਕਿ ਮੈਂ ਥੋੜ੍ਹਾ ਜਿਹਾ ਮੇਰਾ ਇੱਕ ਦੋ ਦਿਨ ਦਾ ਸ਼ਡਿਊਲ ਬਿਜੀ ਆ, ਕੱਲ੍ਹ ਵੀ ਸ਼ਡਿਊਲ ਬਿਜੀ ਆ, ਪਰਸੋਂ ਵੀ ਬਿਜੀ ਆ ਅਤੇ ਵੀਡੀਓ ਅਪਲੋਡ ਨਹੀਂ ਹੋਣੀ ਹੈਗੀ। ਸੋ ਇਸ ਕਰਕੇ ਮੈਂ ਵੀਡੀਓ ਹਜੇ ਸ਼ੂਟ ਕਰਨੀਆਂ ਨੇ ਤੁਹਾਡੇ ਵਾਸਤੇ। ਵੀਡੀਓ ਸ਼ੂਟ ਕਰਕੇ ਅਤੇ ਉਹਨਾਂ ਨੂੰ ਮੈਂ ਅਪਲੋਡ ਵੀ ਅੱਜ ਹੀ ਕਰ ਦੇਣਾ, ਐਡੀਟਿੰਗ ਕਰਨੀ ਹੈ ਉਹਨਾਂ ਦੀ, ਐਡੀਟਿੰਗ ਕਰਨ ਤੋਂ ਬਾਅਦ ਮੈਂ ਅਪਲੋਡ ਕਰ ਦੇਣਾ। ਸੋ ਅਗਰ ਕੋਈ ਮੇਰਾ ਭੈਣ ਭਰਾ ਕਿਸੇ ਦਾ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਉਹ ਮੈਨੂੰ ਪੁੱਛ ਸਕਦਾ ਵਾ, ਜਾਂ ਫਿਰ ਉਹ ਮੈਨੂੰ ਕਾਲ ਵੀ ਕਰ ਸਕਦਾ ਵਾ, ਮੈਸੇਜ ਵੀ ਕਰ ਸਕਦਾ ਵਾ, ਹੈ ਨਾ। ਜਾਂ ਹੁਣ ਪੁੱਛ ਨਾ ਸਕਦਾ ਹੁਣ ਪੁੱਛ ਸਕਦਾ, ਬਾਅਦ 'ਚੋਂ ਪੁੱਛਣਾ ਚਾਹੁੰਦਾ ਬਾਅਦ 'ਚੋਂ ਪੁੱਛ ਸਕਦਾ ਵਾ। ਸੋ ਮੈਂ ਤੁਹਾਡੇ ਵਾਸਤੇ ਬਹੁਤ ਸਾਰੇ ਇਹੋ ਜਿਹੇ ਬਿਜ਼ਨਸ ਆਈਡੀਆ ਦੇ ਬਾਰੇ ਦੱਸਦਾ ਰਹਿੰਦਾ ਵਾਂ, ਜਿਹਦੇ 'ਤੇ ਮਤਲਬ ਵੀ ਤੁਸੀਂ ਮਤਲਬ ਵੀ ਕੰਮ ਕਰੋਗੇ ਨਾ, ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾ ਸਕਦੇ ਹੋ। ਜਿਹੜਾ ਤੁਸੀਂ YouTube ਦੇ ਉੱਤੇ ਕੰਮ ਕਰਨਾ ਨਾ, ਮੈਂ ਤੁਹਾਨੂੰ ਕਹਾਂ, ਅਗਰ ਤੁਸੀਂ ਦੇਖੋ ਜੋਬ ਵੀ ਕਰਦੇ ਹੋ ਤੁਸੀਂ ਕਿਸੇ ਵੀ ਉੱਤੇ ਤੇ ਤਾਂ ਬਟ ਐਂ ਵੀ ਆ ਤੁਸੀਂ ਦੋ ਤਿੰਨ ਘੰਟੇ ਦਾ ਤੁਸੀਂ ਸਾਰਾ ਦਿਨ ਦੇ ਵਿੱਚ ਤੁਸੀਂ ਕੱਢ ਹੀ ਸਕਦੇ ਹੋ। ਆਪਣੇ ਕੋਲ ਚੌਵੀ ਘੰਟੇ ਹੁੰਦੇ ਆ, ਚੌਵੀ ਘੰਟੇ ਦੇ ਵਿੱਚੋਂ ਤੁਸੀਂ ਆਪਣੇ ਦੋ ਜਾਂ ਤਿੰਨ ਘੰਟੇ ਤਾਂ ਤੁਸੀਂ ਨੋਰਮਲੀ ਤੁਸੀਂ ਕੱਢ ਹੀ ਸਕਦੇ ਹੋ। ਦੋ ਤਿੰਨ ਘੰਟੇ ਜੇ ਕੱਢ ਕੇ ਤੁਸੀਂ ਮਹੀਨੇ ਦੇ ਤੁਸੀਂ ਵਧੀਆ ਇਨਕਮ ਕਰ ਸਕਦੇ ਹੋ ਤਾਂ ਤੁਹਾਨੂੰ ਚਾਹੀਦਾ ਵੀ ਕੀ ਆ। ਸੋ ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਇਹੀ ਸਲਾਹ ਦਊਂਗਾ ਜੀ, ਇਹੀ ਤੁਹਾਨੂੰ ਗਾਈਡ ਕਰੂੰਗਾ ਕਿ ਤੁਸੀਂ ਨਾ ਦੋ ਤਿੰਨ ਘੰਟੇ ਜ਼ਰੂਰ ਕੰਮ ਕਰੋ। ਤੁਸੀਂ ਫੇਸਬੁੱਕ 'ਤੇ ਕਰੋ, ਭਾਵੇਂ YouTube 'ਤੇ ਕਰੋ। ਦੇਖੋ, ਤੁਸੀਂ ਵੀਡੀਓ ਇੱਕ ਬਣਾਉਣੀ ਹੈ ਸਿਰਫ, ਤੁਸੀਂ ਜ਼ਿਆਦਾ ਵੀਡੀਓ ਨਹੀਂ ਬਣਾਉਣੀ ਹੈਗੀ। ਇੱਕ ਦਿਨ ਦੇ ਵਿੱਚ ਤੁਸੀਂ ਸਿਰਫ ਇੱਕ ਵੀਡੀਓ ਬਣਾਉਣੀ ਹੈ। ਤੁਸੀਂ ਚਾਰ ਪੰਜ ਮਿੰਟ ਦੀ ਵੀਡੀਓ ਬਣਾ ਲਓ, ਉਹ ਵੀ ਬਹੁਤ ਆ। ਤੁਸੀਂ ਚਾਰ ਪੰਜ ਮਿੰਟ ਦੀ ਵੀਡੀਓ ਬਣਾ ਕੇ ਤੁਸੀਂ ਫੇਸਬੁੱਕ 'ਤੇ ਅਪਲੋਡ ਕਰ ਦਿਓ, ਉਹੀ ਵੀਡੀਓ YouTube 'ਤੇ ਅਪਲੋਡ ਕਰ ਦਿਓ, ਉਹੀ ਵੀਡੀਓ ਤੁਸੀਂ ਇੰਸਟਾਗ੍ਰਾਮ 'ਤੇ ਅਪਲੋਡ ਕਰ ਦਿਓ, ਉਹੀ ਵੀਡੀਓ ਤੁਸੀਂ WhatsApp ਦੇ ਉੱਤੇ ਚੈਨਲ ਬਣਾ ਕੇ ਅਪਲੋਡ ਕਰ ਦਿਓ, ਉਹੀ ਵੀਡੀਓ ਤੁਸੀਂ Telegram ਦੇ ਉੱਤੇ ਅਪਲੋਡ ਕਰ ਦਿਓ। ਦੇਖੋ, ਇੱਕ ਵੀਡੀਓ ਆ ਕਿੰਨੇ ਪਲੇਟਫਾਰਮ ਦੇ ਉੱਤੇ ਪੈ ਗਈ? ਉਹ ਪਲੇਟਫਾਰਮ ਦੇ ਉੱਤੇ ਪੰਜ ਪਲੇਟਫਾਰਮਾਂ ਦੇ ਉੱਤੇ ਪੈ ਗਈ। ਉਹ ਪੰਜ ਪਲੇਟਫਾਰਮਾਂ ਤੋਂ ਮੰਨ ਕੇ ਚੱਲੋ ਜੇ ਇੱਕ ਪਲੇਟਫਾਰਮ ਤੋਂ ਤੁਹਾਡੀ ਇੱਕ ਵੀਡੀਓ ਤੋਂ ਪੰਜ ਡਾਲਰ ਵੀ ਆ ਗਏ ਨਾ, ਪੰਜ ਡਾਲਰ ਵੀ ਜੇ ਆਪਾਂ ਮੰਨ ਕੇ ਚੱਲੀਏ ਤਾਂ ਪੰਜ ਪਲੇਟਫਾਰਮ ਨੇ, ਹੈ ਨਾ, ਤਾਂ ਪੰਜੂ ਪੰਜ ਪੱਚੀ, ਪੱਚੀ ਡਾਲਰ ਹੋ ਗਏ। ਪੱਚੀ ਡਾਲਰ ਨੂੰ ਤੁਸੀਂ ਮੰਨ ਕੇ ਚੱਲੋ ਮਹੀ ਤੁਸੀਂ ਤਰਿਆਸੀ ਨਾਲ ਗੁਣਾ ਕਰ ਲਓ, ਜਿਹੜਾ ਅੱਜ ਦੀ ਡੇਟ ਦੇ ਵਿੱਚ ਚੱਲਦਾ ਪਿਆ ਵਾ ਡਾਲਰ ਤਰਿਆਸੀ ਰੁਪਏ ਕੁਛ ਚੱਲਦਾ ਪਿਆ ਵਾ, ਤਾਂ ਤੁਸੀਂ ਤਰਿਆਸੀ ਨਾਲ ਗੁਣਾ ਕਰ ਲਓ ਪੱਚੀ ਡਾਲਰ ਨੂੰ, ਦੇਖ ਲਓ ਕਿੰਨੇ ਹੋ ਗਏ ਆ। ਸੋ ਇਸ ਕਰਕੇ ਤੁਸੀਂ ਵੀਡੀਓ ਬਣਾ ਬਣਾ ਕੇ ਅਪਲੋਡ ਕਰਦੇ ਰਹੋ, ਹੈ ਨਾ। ਕਈ ਵਾਰ ਤਾਂ ਇਹ ਵੀ ਹੋ ਜਾਂਦਾ ਵਾ, ਜਦੋਂ ਕਿਸਮਤ ਸਾਥ ਦਿੰਦੀ ਹੈ, ਇੱਕ ਵੀਡੀਓ ਤੁਹਾਡੀ ਵਾਇਰਲ ਹੋ ਗਈ, ਉੱਤੇ ਮਿਲੀਅਨਾਂ ਦੇ ਵਿੱਚ ਵਿਊ ਆ ਗਏ ਨਾ, ਤਾਂ ਮੰਨ ਕੇ ਚੱਲੋ ਉਹ ਵੀਡੀਓ ਤੋਂ ਹੀ ਤੁਸੀਂ ਘੱਟੋ ਘੱਟ ਤੁਸੀਂ ਦੋ ਤਿੰਨ ਹਜ਼ਾਰ ਰੁਪਈਆ ਤੁਸੀਂ, ਯਾਨੀ ਕਿ ਦੋ ਤਿੰਨ ਹਜ਼ਾਰ ਰੁਪਈਆ ਕਹਿੰਦਾ ਸੋਰੀ, ਦੋ ਤਿੰਨ ਹਜ਼ਾਰ ਡਾਲਰ ਤੁਸੀਂ ਇਨਕਮ ਕਰ ਲਓਗੇ ਇੱਕ ਵੀਡੀਓ ਤੋਂ ਹੀ, ਇੱਕ ਵੀਡੀਓ ਤੋਂ ਹੀ। ਜੇ ਤੁਹਾਡੀ ਉਹ ਵੀਡੀਓ ਵਾਇਰਲ ਹੋ ਗਈ, ਇੱਕ ਮਿਲੀਅਨ ਜਾਂ ਦੋ ਮਿਲੀਅਨ ਵਿਊ ਆ ਗਏ ਨਾ ਉਹ ਵੀਡੀਓ ਦੇ ਉੱਤੇ, ਤਾਂ ਮੰਨ ਕੇ ਚੱਲੋ ਤੁਸੀਂ ਦੋ ਤਿੰਨ ਹਜ਼ਾਰ ਡਾਲਰ ਤੁਸੀਂ ਆਰਾਮ ਨਾਲ ਤੁਸੀਂ ਉਹ ਵੀਡੀਓ ਤੋਂ ਕਮਾ ਲਓਗੇ। ਸੋ ਅਗਰ ਕੋਈ ਮੇਰਾ ਭੈਣ ਭਰਾ ਹੈਗਾ ਫਰੀ ਬੈਠਾ ਤਾਂ ਯਾਰ ਜਿਹਦੇ ਕੋਲ ਨੋਟੀਫਿਕੇਸ਼ਨ ਪਹੁੰਚ ਗਿਆ ਮੇਰੇ ਲਾਈਵ ਦਾ, ਤਾਂ ਉਹ ਆ ਆ ਜੁੜ ਸਕਦਾ ਮੇਰੇ ਨਾਲ। ਯਾਰ ਮੈਂ ਤਾਂ ਹੈਰਾਨ ਆ ਯਾਰ, ਮੇਰੇ ਅੱਠ ਹਜ਼ਾਰ ਸਬਸਕ੍ਰਾਈਬਰ ਹੋਣ ਦੇ ਬਾਵਜੂਦ ਵੀ ਸਿਰਫ ਇੱਕ ਦੋ ਬੰਦੇ ਹੀ ਲਾਈਵ ਮੇਰਾ ਦੇਖ ਰਹੇ ਆ। ਕਮਾਲ ਦੀ ਗੱਲ ਆ। ਪਤਾ ਨਹੀਂ ਹੁਣ ਇਹਦੇ 'ਚ ਕੀ ਚੱਕਰ। ਜਾਂ ਤਾਂ ਦੇਖੋ ਵੀ YouTube ਨੇ ਜਿਹੜਾ ਉਹ ਨੋਟੀਫਿਕੇਸ਼ਨ ਨਹੀਂ ਪਹੁੰਚਾਇਆ ਹੈਗਾ ਅੱਠ ਦੇ ਅੱਠ ਹਜ਼ਾਰ ਦੇ ਬੰਦਿਆਂ ਨੂੰ, ਜਾਂ ਫਿਰ ਕੋਈ ਮਤਲਬ ਕਈ ਥਾਵਾਂ 'ਤੇ ਨੈੱਟ ਬੰਦ ਆ, ਉਹਦੇ ਕਰਕੇ ਆ ਵੀ ਜਿਹੜਾ ਮੇਰਾ ਜਿਹੜਾ ਮਤਲਬ ਵੀ ਲਾਈਵ ਆ, ਹੈ ਨਾ, ਮੈਂ ਹੋਇਆ ਵਾਂ, ਉਹ ਲੋਕਾਂ ਤੱਕ ਨਹੀਂ ਪਹੁੰਚ ਰਿਹਾ। ਹੁਣ ਇਹ ਤਾਂ ਮੈਨੂੰ ਪਤਾ ਨਹੀਂ ਹੈਗਾ ਕੀ ਦਿੱਕਤ ਆ ਨਾ, ਟੈਕਨੀਕਲੀ ਹੀ ਕੋਈ ਪ੍ਰੋਬਲਮ ਹੋ ਸਕਦੀ ਆ, ਕਿਉਂਕਿ ਮੈਂ ਪਹਿਲਾਂ ਹੀ ਅਪਲੋਡ ਕਰਤਾ ਸੀਗਾ। ਇਹ ਦੋ ਕੁ ਦਿਨ ਪਹਿਲਾਂ ਮੈਂ ਲਿਖਤਾ ਸੀਗਾ, ਸੱਚ ਹਾਂ ਪਰਸੋਂ ਲਿਖਿਆ ਸੀਗਾ ਵੀ ਆਪਾਂ ਸੰਡੇ ਨੂੰ ਲਾਈਵ ਹੋਵਾਂਗੇ। ਮੈਂ ਮੰਗਲਵਾਰ ਪਤਾ ਨਹੀਂ ਸੋਮਵਾਰ ਵੀ, ਮੈਂ ਬੁੱਧਵਾਰ ਸੱਚ ਬੁੱਧਵਾਰ ਵੀ ਮੈਂ ਲਾਈਵ ਆਇਆ ਸੀ, ਉਹਦੇ ਵਿੱਚ ਵੀ ਮੈਂ ਕਿਹਾ ਸੀਗਾ ਸੰਡੇ ਨੂੰ ਅਗਰ ਕੋਈ ਫ੍ਰੀ ਹੋਇਆ ਤਾਂ ਆਪਾਂ ਅੱਠ ਵਜੇ ਲਾਈਵ ਆਵਾਂਗੇ, ਹੈ ਨਾ। ਮੈਂ ਸੰਡੇ ਨੂੰ ਵੀ ਉੱਦਣ ਪਿਛਲੇ ਲਾਈਵ ਦੇ ਵਿੱਚ ਵੀ ਮੈਂ ਕਿਹਾ ਸੀਗਾ, ਬਟ ਮੈਨੂੰ ਲੱਗਦਾ ਸਾਰੇ ਹੀ ਬਿਜ਼ੀ ਲੱਗਦੇ ਆ, ਜਾਂ ਤੁਸੀਂ ਅੱਖਾਂ ਮੀਚ ਕੇ ਹੀ ਤੁਸੀਂ ਮੇਰਾ ਚੈਨਲ ਮਤਲਬ ਵੀ ਸਬਸਕ੍ਰਾਈਬ ਕਰੀ ਜਾਂਦੇ ਹੋ, ਹੈ ਨਾ। ਕਿਉਂਕਿ ਯਾਰ ਕਮਾਲ ਦੀ ਗੱਲ ਤਾਂ ਇਹ ਆ ਵੀ ਤੁਸੀਂ ਅੱਠ ਹਜ਼ਾਰ ਸਬਸਕ੍ਰਾਈਬ ਹੋਣ ਦੇ ਬਾਵਜੂਦ ਵੀ ਉਹਦੇ 'ਚ ਦੋ ਤਿੰਨ ਬੰਦੇ ਹੀ ਲਾਈਵ ਨਾਲ ਜੁੜਨ, ਬਹੁਤ ਮਾੜੀ ਗੱਲ ਇਹ ਤਾਂ ਯਾਰ।
ਜਾਂ ਫਿਰ ਤੁਸੀਂ ਲੋਕ ਆ ਜਿਹੜੇ ਮੈਨੂੰ ਲੱਗਦਾ ਤੁਸੀਂ ਕੰਮ ਨਹੀਂ ਕਰਨਾ ਚਾਹੁੰਦੇ, ਇਹੀ ਹੋ ਸਕਦਾ ਤੁਸੀਂ ਕੰਮ ਕਰਨਾ ਨਹੀਂ ਚਾਹੁੰਦੇ ਹੈਗੇ। ਤੁਸੀਂ ਇਸ ਐਂ ਕਹਿੰਦਾ ਵੀ ਸਾਨੂੰ ਯਾਰ ਘਰੇ ਬੈਠਿਆਂ ਨੂੰ ਹੀ ਨਾ ਸਾਨੂੰ ਸਾਰਾ ਕੁਛ ਮਿਲ ਜੇ, ਜਾਂ ਤੁਸੀਂ ਨੌਲੇਜ ਵਧੀਆ ਨੌਲੇਜ ਤੁਸੀਂ ਲੈਣਾ ਨਹੀਂ ਚਾਹੁੰਦੇ ਹੈਗੇ। ਮਾੜੀ ਨੌਲੇਜ ਜੇ ਸਾਨੂੰ ਕੋਈ ਦੇਣ ਲੱਗ ਜੇ ਤਾਂ ਅਸੀਂ ਉਹ ਬੜੀ ਛੇਤੀ ਅਸੀਂ ਮਤਲਬ ਵੀ ਐਕਸੈਪਟ ਕਰਦੇ ਹਾਂ, ਪਰ ਜੇ ਸਾਨੂੰ ਕੋਈ ਚੰਗੀ ਗੱਲ ਦੱਸੇ ਨਾ ਤਾਂ ਅਸੀਂ ਚੰਗੀ ਗੱਲ ਐਕਸੈਪਟ ਨਹੀਂ ਕਰਦੇ ਹੈਗੇ। ਅਸੀਂ ਉਹਨੂੰ ਵੀ ਕਹਿ ਦਿੰਦੇ ਵੀ ਨਹੀਂ ਯਾਰ ਤੂੰ ਗਲਤ ਗਾਈਡ ਕਰਦਾ ਪਿਆ ਵਾ ਸਾਨੂੰ, ਜੇ ਕੋਈ ਚੰਗੀ ਗੱਲ ਦੱਸੇ। ਬਟ ਅਗਰ ਜੇ ਸਾਨੂੰ ਕੋਈ ਮਾੜੀ ਗੱਲ ਦੱਸੇ, ਅਸੀਂ ਕਹਿੰਦੇ ਵੀ ਇਹ ਬੰਦਾ ਮੈਨੂੰ ਬਿਲਕੁਲ ਸਹੀ ਤਰੀਕੇ ਨਾਲ ਸਹੀ ਮੈਨੂੰ ਗਾਈਡ ਕਰਦਾ ਪਿਆ ਵਾ। ਸੋ ਚਲੋ ਫਿਰ ਜੇ ਅਗਰ ਕੋਈ ਨਹੀਂ ਲਾਈਵ ਹੈਗਾ ਹੈ ਨਾ, ਜਾਂ ਕਿਸੇ ਦਾ ਕੋਈ ਵੀ ਸਵਾਲ ਜਵਾਬ ਨਹੀਂ ਹੈਗਾ, ਤਾਂ ਫਿਰ ਆਪਾਂ ਲਾਈਵ ਬੰਦ ਕਰ ਦਿੰਦੇ ਹਾਂ ਜੀ, ਅਤੇ ਆਪਾਂ ਫਿਰ ਕਿਸੇ ਦਿਨ ਦੇਖਾਂਗੇ, ਲਾਈਵ ਆਵਾਂਗੇ। ਹੁਣ ਮੈਂ ਕਹਿੰਦਾ ਜਦੋਂ ਦਸ ਹਜ਼ਾਰ ਆਪਣੇ ਸਬਸਕ੍ਰਾਈਬਰ ਹੋ ਗਏ ਨਾ, ਆਪਾਂ ਉਦੋਂ ਹੀ ਲਾਈਵ ਆਵਾਂਗੇ। ਅੱਠ ਹਜ਼ਾਰ ਤਾਂ ਹੋ ਗਏ ਆ, ਬਟ ਦਸ ਹਜ਼ਾਰ ਜਦੋਂ ਹੋਣਗੇ ਆਪਾਂ ਉਦੋਂ ਹੀ ਲਾਈਵ ਆਵਾਂਗੇ ਆਪਾਂ, ਕਿਉਂਕਿ ਕਿਸੇ ਦਾ ਕੋਈ ਸਵਾਲ ਜਵਾਬ ਹੀ ਨਹੀਂ ਹੈਗਾ। ਸੋ ਅਗਰ ਮੇਰਾ ਕੋਈ ਭੈਣ ਭਰਾ ਹੈਗਾ ਵਾ ਲਾਈਵ ਤਾਂ ਪੁੱਛ ਸਕਦਾ ਜੀ ਆਪਣਾ ਕੋਈ ਸਵਾਲ ਜਵਾਬ, ਨਹੀਂ ਤਾਂ ਫਿਰ ਆਪਾਂ ਲਾਈਵ ਬੰਦ ਕਰ ਦਿੰਦੇ ਹਾਂ ਜੀ, ਜੇ ਨਹੀਂ ਕਿਸੇ ਦਾ ਕੋਈ ਸਵਾਲ ਜਵਾਬ ਹੈਗਾ। ਚਲੋ ਠੀਕ ਹੈ ਜੀ, ਫਿਰ ਗੁੱਡ ਨਾਈਟ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ। ਮੈਨੂੰ ਵੀ ਨੀਂਦ ਆ ਰਹੀ ਆ ਕਿਉਂਕਿ ਦੋ ਤਿੰਨ ਦਿਨ ਤੋਂ ਬੀਜੀ ਚੱਲਦਾ ਪਿਆ ਸ਼ਡਿਊਲ, ਅਤੇ ਵੀਡੀਓ ਵੀ ਹਜੇ ਮੈਂ ਸ਼ੂਟ ਕਰਨੀਆਂ ਨੇ ਹੋਰ। ਸੋ ਮਿਲਦੇ ਹਾਂ ਫਿਰ ਬਹੁਤ ਜਲਦੀ ਆਪਾਂ, ਫਿਰ ਕਿਸੇ ਦਿਨ ਲਾਈਵ ਆਵਾਂਗੇ ਆਪਾਂ, ਕਿਉਂਕਿ ਮੈਂ ਤਾਂ ਹੈਰਾਨ ਆ ਵੀ ਕਿ ਪਹਿਲੀ ਗੱਲ ਤਾਂ ਹੈ ਨਾ ਕਿਸੇ ਦਾ ਕੋਈ ਸਵਾਲ ਜਵਾਬ ਨਹੀਂ ਹੈਗਾ, ਕੋਈ ਪੁੱਛ ਨਹੀਂ ਰਿਹਾ, ਅਤੇ ਉਸ ਤੋਂ ਬਾਅਦ ਸਿਰਫ ਦੋ ਤਿੰਨ ਬੰਦੇ ਨਾਲ ਜੁੜੇ ਲਾਈਵ ਦੇ ਨਾਲ। ਚਲੋ ਠੀਕ ਹੈ ਜੀ ਫਿਰ, okay, good night, bye bye ਜੀ।